ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਲੈਸਨ ਦੇ ਵਿੱਚ। ਅੱਜ ਦਾ ਟੌਪਿਕ ਹੈ ਭਾਰਤ ਦੇ ਸੰਯੁਕਤ ਰਾਜ ਅਮਰੀਕਾ ਅਤੇ ਰੂਸ ਨਾਲ ਸੰਬੰਧ। ਭਾਰਤ ਦੇ ਗੁਆਂਢੀ ਦੇਸ਼ ਆਪਾਂ ਕਰ ਚੁੱਕੇ ਹਾਂ, ਉਸ ਦੇ ਵਿੱਚ ਕੋਈ ਪ੍ਰੋਬਲਮ ਹੈ ਤੇ ਵੀਡੀਓ ਦੇਖ ਕੇ ਕਮੈਂਟ ਕਰੋ। ਤੇ ਚਲੋ ਆਓ ਕਰਦੇ ਹਾਂ ਇਸ ਟੌਪਿਕ ਨੂੰ, ਜਿਸ ਟੌਪਿਕ ਦਾ ਨਾਮ ਹੈ ਭਾਰਤ ਦੇ ਸੰਯੁਕਤ ਰਾਜ ਅਮਰੀਕਾ ਅਤੇ ਰੂਸ ਨਾਲ ਸੰਬੰਧ। ਮੈਂ ਥੋੜ੍ਹਾ ਜਿਹਾ ਦੱਸ ਦਵਾਂ ਕਿ ਭਾਰਤ ਦੇ ਸੰਬੰਧ ਰੂਸ ਤੇ ਅਮਰੀਕਾ ਨਾਲ ਡਿਫਰੈਂਟ ਰਹੇ ਹਨ। ਇਹ ਦੋਨੇ ਦੇਸ਼ ਮਹਾਸ਼ਕਤੀ ਸਨ ਪਹਿਲਾਂ, ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਰਸ਼ੀਆ ਜਿਹੜਾ ਯੂ ਐਸ ਐਸ ਆਰ ਹੈ ਉਹ ਟੁੱਟ ਗਿਆ, ਤੇ ਉਸ ਤੋਂ ਬਾਅਦ ਸੰਬੰਧਾਂ ਵਿੱਚ ਕਾਫੀ ਬਦਲਾਅ ਆਇਆ। ਅਸੀਂ ਇਸ ਵੀਡੀਓ 'ਚ ਪੜ੍ਹਾਂਗੇ ਕਿ ਕਿਸ ਤਰੀਕੇ ਨਾਲ ਸਾਡੇ ਰਿਸ਼ਤੇ ਅਮਰੀਕਾ ਨਾਲ ਅਸਹਿਮਤੀ ਤੇ ਮਤਭੇਦ ਵਾਲੇ ਰਹੇ, ਤੇ ਫਿਰ ਅਸਹਿਮਤੀ ਟੁੱਟੇ ਤੇ ਫਿਰ ਕਿਸ ਤਰ੍ਹਾਂ ਫਰੈਂਡਲੀ ਰਿਲੇਸ਼ਨ ਵੱਲ ਵਧੇ। ਇਸੇ ਤਰੀਕੇ ਨਾਲ ਅਸੀਂ ਦੇਖਾਂਗੇ ਕਿਸ ਤਰ੍ਹਾਂ ਅਸੀਂ ਰਸ਼ੀਆ ਦੇ ਨਾਲ ਸਾਡੇ ਸੰਬੰਧ ਕਿਸ ਤਰ੍ਹਾਂ ਦੇ ਸਨ ਤੇ ਕਿਵੇਂ with the passage of time ਉਹਦੇ 'ਚ ਬਦਲਾਅ ਆਇਆ। ਸਾਡਾ ਸਟੈਂਡ ਇੰਟਰਨੈਸ਼ਨਲ ਰਿਲੇਸ਼ਨ ਤੇ ਸੰਬੰਧਾਂ ਤੇ ਨਾਨ ਅਲਾਈਨ ਵਾਲਾ ਰਿਹਾ, ਅਸੀਂ ਕਿਸੇ ਗੁੱਟ ਨਾਲ ਨਹੀਂ ਰਹੇ, ਗੁੱਟ ਨਿਰਲੇਪ ਦਾ ਰਿਹਾ। ਤੇ ਚਲੋ ਇਸ ਟੌਪਿਕ ਦੇ ਵਿੱਚ ਕਰਦੇ ਹਾਂ। ਇਹਨਾਂ ਦੋਨਾਂ ਦੇਸ਼ਾਂ ਨੇ ਉੱਨੀ ਸੌ ਇਕਾਨਵੇਂ ਤੱਕ ਦੋ ਗੁੱਟਾਂ ਨੂੰ ਲੀਡ ਕੀਤਾ ਹੈ। ਹੁਣ ਵੀ ਗੁੱਟ ਹੈ, ਲੇਕਿਨ ਉਹ ਗੁੱਟ ਇੰਨਾ ਸਟਰੋਂਗ ਨਹੀਂ ਹੈ। ਤੇ ਚਲੋ ਸ਼ੁਰੂਆਤ ਕਰਦੇ ਹਾਂ ਪਹਿਲੇ ਪ੍ਰਸ਼ਨ ਤੋਂ। ਤੇ ਪਹਿਲਾ ਪ੍ਰਸ਼ਨ ਹੈ, ਦੂਜੇ ਵਿਸ਼ਵ ਮਹਾਯੁੱਧ ਦੇ ਪਿੱਛੋਂ ਸੰਸਾਰ ਕਿਹੜੇ ਗੁੱਟਾਂ ਵਿੱਚ ਵੰਡਿਆ ਗਿਆ? ਤੇ ਸੰਸਾਰ ਦੋ ਗੁੱਟਾਂ ਵਿੱਚ ਵੰਡਿਆ ਗਿਆ, ਜਿਸ ਨੂੰ ਕਿ ਪੂਰਬੀ ਅਤੇ ਪੱਛਮੀ ਗੁੱਟ ਕਿਹਾ ਗਿਆ। ਪੂਰਬੀ ਅਤੇ ਪੱਛਮੀ ਗੁੱਟ। ਪੂਰਬੀ ਗੁੱਟ ਨੂੰ ਲੀਡ ਕਰ ਰਿਹਾ ਸੀਗਾ ਯੂ ਐਸ ਐਸ ਆਰ ਯਾਨੀ ਕਿ ਰਸ਼ੀਆ, ਔਰ ਪੱਛਮੀ ਗੁੱਟ ਨੂੰ ਲੀਡ ਕਰ ਰਿਹਾ ਸੀਗਾ ਸੰਯੁਕਤ ਰਾਜ ਅਮਰੀਕਾ ਯਾਨੀ ਕਿ ਯੂ ਐਸ ਏ। ਤੇ ਇਹ ਆਪਣਾ ਆਨਸਰ ਹੈ ਸੀ। ਦੋ ਗੁੱਟ ਬਣ ਗਿਆ ਸੀ ਵਿਸ਼ਵ ਯੁੱਧ ਤੋਂ ਬਾਅਦ, ਸੈਕੰਡ ਵਿਸ਼ਵ ਯੁੱਧ ਤੋਂ ਬਾਅਦ। ਅਗਲਾ ਪ੍ਰਸ਼ਨ ਹੈ, ਭਾਰਤ ਅਤੇ ਅਮਰੀਕਾ ਵਿੱਚ ਹੇਠ ਲਿਖੀਆਂ ਸਮਾਨਤਾਵਾਂ ਵਿੱਚੋਂ ਕਿਹੜੀ ਸਮਾਨਤਾ ਹੈ? ਦੋਨੇ ਵੱਡੇ ਲੋਕਤੰਤਰ ਗਣਰਾਜ ਹੈ, ਸਹੀ ਹੈ। ਦੋਨੇ ਧਰਮ ਦੇ ਆਧਾਰ ਤੇ ਬਹੁਵਾਦੀ ਦੇਸ਼ ਹਨ, ਇਹ ਗਲਤ ਹੈ। ਦੋਨੇ ਧਰਮ ਨਿਰਪੇਖਤਾ ਵਿੱਚ ਵਿਸ਼ਵਾਸ ਰੱਖਦੇ ਹਨ, ਇਹ ਸਹੀ ਹੈ। ਤੇ ਉਪਰੋਕਤ ਸਾਰੀਆਂ ਸਮਾਨਤਾਵਾਂ, ਇਹ ਵੀ ਸਹੀ ਨਹੀਂ ਹੈ ਕਿਉਂਕਿ ਉਪਰੋਕਤ ਸਾਰੀਆਂ ਨਹੀਂ ਮੈਚ ਕਰ ਰਹੀਆਂ। ਦੋਨੇ ਧਰਮ ਨਿਰਪੇਖ ਨਿਰਪੇਖਤਾ ਵਿੱਚ ਵਿਸ਼ਵਾਸ ਰੱਖਦੇ ਹਨ। ਤੇ ਸਭ ਤੋਂ ਵੱਡੀ ਜ਼ਿਆਦਾ ਇਹ ਜਿਹੜੀ ਗੱਲ ਹੈ ਉਹ ਸਮਾਨਤਾ ਹੈ ਉਹ ਵਾਲੀ ਹੈ ਕਿ ਵੀ ਦੋਨੇ ਵੱਡੇ ਗਣਰਾਜ ਲੋਕਤੰਤਰੀ ਦੇਸ਼ ਹਨ ਦੋਨੇ। ਭਾਰਤ ਨੰਬਰ ਵਨ ਤੇ ਹੈ ਤੇ ਅਮਰੀਕਾ ਰੂਸ ਅਮਰੀਕਾ ਸੌਰੀ ਸੰਯੁਕਤ ਰਾਜ ਅਮਰੀਕਾ ਇਹ ਦੂਸਰੇ ਨੰਬਰ ਤੇ ਹੈ। ਤੇ ਰੂਸ ਜਿਹੜਾ ਹੈ ਉਹ ਸਾਮਵਾਦੀ ਦੇਸ਼ ਹੈ, ਯਾਨੀ ਕਿ ਮਾਰਕਸਿਸਟ ਫਿਲਾਸਫੀ ਨੂੰ ਫੋਲੋ ਕਰਦਾ। ਇਹ ਦੋਨੋਂ ਦੇਸ਼ ਉਦਾਰਵਾਦੀ ਵਿਚਾਰਧਾਰਾ ਨੂੰ ਫੋਲੋ ਕਰਦੇ ਹਨ।
ਚਲੋ, ਤੀਸਰੇ ਪ੍ਰਸ਼ਨ ਤੇ ਚੱਲਦੇ ਆਪਾਂ। ਅਮਰੀਕਾ ਦੇ ਵਰਲਡ ਟ੍ਰੇਡ ਸੈਂਟਰ ਅਤੇ ਪੈਂਟਾਗਨ ਤੇ ਅਲ-ਕਾਇਦਾ ਦੇ ਆਤਮਘਾਤੀ ਦਸਤੇ ਨੇ ਕਦੋਂ ਹਮਲਾ ਕੀਤਾ ਸੀਗਾ? ਤੇ ਇਹ ਸੀ ਗਿਆਰਾਂ ਸਤੰਬਰ ਨੂੰ, ਠੀਕ ਹੈ, ਗਿਆਰਾਂ ਅਕਤੂਬਰ ਨੂੰ ਸੀ, ਗਿਆਰਾਂ ਅਕਤੂਬਰ ਦੋ ਹਜ਼ਾਰ ਚਾਰ, ਯਾਦ ਰੱਖਣਾ, ਗਿਆਰਾਂ ਅਕਤੂਬਰ ਦੋ ਹਜ਼ਾਰ ਚਾਰ ਨੂੰ। ਕੀ ਇਹ ਸਹੀ ਆਨਸਰ ਹੈ? ਚੈੱਕ ਕਰੋ, ਜਾਂ ਗਿਆਰਾਂ ਨਵੰਬਰ ਦੋ ਹਜ਼ਾਰ ਤਿੰਨ ਸੀ, ਮੇਰੇ ਖਿਆਲ ਨਾਲ ਗਿਆਰਾਂ ਨਵੰਬਰ ਦੋ ਹਜ਼ਾਰ ਤਿੰਨ ਸੀ। Confirm it. ਆਪਣਾ ਆਨਸਰ ਹੈ ਡੀ ਦਾ ਤਿੰਨ, ਗਿਆਰਾਂ ਨਵੰਬਰ ਸੀ, ਨਵੰਬਰ ਸੀ, ਗਿਆਰਾਂ ਨਵੰਬਰ ਨੂੰ। ਇੱਕ ਵਾਰ ਤੁਸੀਂ ਚੈੱਕ ਕਰਨਾ ਇਸ ਨੂੰ ਤੇ ਮੈਨੂੰ ਕਮੈਂਟ 'ਚ ਦੱਸਣਾ। ਭਾਰਤ ਦੁਆਰਾ ਪਹਿਲੇ ਪਰਮਾਣੂ ਧਮਾਕਾ ਕੀਤਾ ਗਿਆ ਸੀ ਕਦੋਂ? ਉੱਨੀ ਸੌ ਚੁਹੱਤਰ 'ਚ ਕੀਤਾ ਗਿਆ ਸੀਗਾ ਤੇ ਇਹਦਾ ਆਨਸਰ ਹੋਏਗਾ ਬੀ। ਉਸ ਤੋਂ ਬਾਅਦ ਅਠਾਨਵੇਂ 'ਚ ਕੀਤਾ ਗਿਆ ਸੀ ਦੂਸਰੀ ਵਾਰੀ, ਯਾਦ ਰੱਖਣਾ, ਦੂਸਰੀ ਵਾਰੀ, ਫਸਟ ਵਾਰੀ ਤੇ ਸੈਕੰਡ ਵਾਰੀ ਇੱਥੇ ਇੱਥੇ ਪਹਿਲਾ ਪੁੱਛਿਆ ਤੇ ਉੱਨੀ ਸੌ ਚੁਹੱਤਰ। ਅਗਲਾ ਪ੍ਰਸ਼ਨ ਹੈ, ਅਮਰੀਕਾ ਦੁਆਰਾ ਭਾਰਤ ਨਾਲ ਗੈਰ ਸੈਨਿਕ ਪਰਮਾਣੂ ਸਮਝੌਤਾ ਕਦੋਂ ਕੀਤਾ ਗਿਆ ਸੀ? ਤੇ ਇਹ ਕੀਤਾ ਗਿਆ ਸੀ ਦੋ ਹਜ਼ਾਰ ਛੇ ਦੇ ਵਿੱਚ, ਗੈਰ ਸੈਨਿਕ ਪਰਮਾਣੂ ਸਮਝੌਤਾ, ਯਾਦ ਰੱਖਣਾ, ਗੈਰ ਸੈਨਿਕ ਯਾਨੀ ਕਿ ਸ਼ਾਂਤੀਪੂਰਵਕ ਔਰ ਸਾਇੰਟੀਫਿਕ ਯੂਜ਼ ਲਈ ਪਰਮਾਣੂ ਚੀਜ਼ਾਂ ਦਾ, ਰਾਈਟ। ਨੈਕਸਟ ਚੱਲਦੇ ਹਾਂ। ਭਾਰਤ ਅਮਰੀਕਾ ਸੰਬੰਧ ਦੇ ਹੇਠ ਲਿਖੇ ਕਥਨ ਵਿੱਚੋਂ ਕਿਹੜਾ ਕਥਨ ਗਲਤ ਹੈ? ਤੇ ਉੱਨੀ ਸੌ ਇਕਹੱਤਰ ਭਾਰਤ ਪਾਕਿਸਤਾਨ ਯੁੱਧ ਸਮੇਂ ਅਮਰੀਕਾ ਨੇ ਪਾਕਿਸਤਾਨ ਦਾ ਸਾਥ ਦਿੱਤਾ ਸੀ, ਯੈਸ ਦਿੱਤਾ ਸੀ, ਸਪੋਰਟ ਕੀਤਾ ਸੀ। ਉੱਨੀ ਸੌ ਇਕਾਨਵੇਂ ਦੇ ਖਾੜੀ ਯੁੱਧ ਵਿੱਚ ਭਾਰਤ ਨੇ ਅਮਰੀਕਾ ਦਾ ਸਾਥ ਨਹੀਂ ਦਿੱਤਾ ਸੀ, ਤੇ ਇਹ ਵੀ ਗੱਲ ਸਹੀ ਹੈ। ਉੱਨੀ ਸੌ ਚੁਰਾਨਵੇਂ ਤੇ ਅਤੇ ਅਠਾਨਵੇਂ ਨੂੰ ਭਾਰਤ ਦੁਆਰਾ ਕੀਤੇ ਗਏ ਪਰਮਾਣੂ ਧਮਾਕੇ ਦਾ ਅਮਰੀਕਾ ਨੇ ਭਾਰਤ ਦਾ ਸਮਰਥਨ ਕੀਤਾ ਸੀ, ਗਲਤ ਹੈ। ਇਹ ਚੁਰਾਨਵੇਂ ਨਹੀਂ, ਚੁਹੱਤਰ ਹੈ, ਉੱਨੀ ਸੌ ਚੁਹੱਤਰ। ਹੁਣ ਆਪਾਂ ਉੱਪਰ ਕਰਕੇ ਆਏ ਸੀਗੇ, ਉੱਨੀ ਸੌ ਚੁਹੱਤਰ ਹੈ। ਇਹ ਮਿਸ ਪ੍ਰਿੰਟਿੰਗ ਹੈ ਜਾਂ ਗਲਤ ਪ੍ਰਿੰਟਿੰਗ ਹੈ, ਗਲਤ ਲਿਖਿਆ ਗਿਆ ਇੱਥੇ। ਤੇ ਇਹ ਅਮਰੀਕਾ ਨੇ ਸਮਰਥਨ ਨਹੀਂ ਕੀਤਾ ਸੀ, ਤੇ ਇਸ ਪ੍ਰਕਾਰ ਇਹਦਾ ਆਨਸਰ ਹੋਏਗਾ ਸੀ। ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਨੂੰ ਅਮਰੀਕਾ ਤੇ ਵਿਸ਼ਵ ਵਪਾਰ ਕੇਂਦਰ ਤੇ ਅੱਤਵਾਦੀ ਹਮਲੇ ਦੀ ਭਾਰਤ ਨੇ ਸਖਤ ਨਿੰਦਾ ਕੀਤੀ ਸੀ। ਗਿਆਰਾਂ ਸਤੰਬਰ ਹੀ ਹੈ, ਯਾਦ ਰੱਖਣਾ। ਇੱਥੇ ਪਿੱਛੇ ਆਪਾਂ ਜਿਹੜਾ ਪੜ੍ਹਿਆ, ਤੇ ਇਹ ਇੱਕ ਵਾਰੀ ਕ੍ਰਾਸ ਚੈੱਕ ਜ਼ਰੂਰ ਕਰਨਾ, ਕਿਉਂਕਿ ਮੈਨੂੰ ਵੀ ਯਾਦ ਸੀ ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਹੋਣਾ ਚਾਹੀਦਾ ਸੀ, ਤੇ ਇੱਥੇ ਥੋੜ੍ਹਾ ਜਿਹਾ ਗਲਤ ਦਿੱਤਾ ਹੋਇਆ ਹੈ। ਕੋਈ ਗੱਲ ਨਹੀਂ, ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਗਲਤੀਆਂ ਹੋ ਜਾਂਦੀਆਂ ਨੇ, ਤੇ ਕਾਈਂਡਲੀ ਚੈੱਕ it ਤੇ ਕਮੈਂਟ it. ਮੈਂ ਪਹਿਲਾਂ ਵੀ ਕਿਹਾ ਸੀ, ਚੈੱਕ ਕਰਕੇ ਕਮੈਂਟ 'ਚ ਜ਼ਰੂਰ ਲਿਖਣਾ ਹੈ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਭਾਰਤ ਰੂਸ ਮਿੱਤਰਤਾਪੂਰਨ ਸੰਬੰਧ ਲਈ ਜ਼ਿੰਮੇਵਾਰ ਕਾਰਨ ਹੈ ਰੂਸ ਦਾ ਭਾਰਤ ਨੂੰ ਕਸ਼ਮੀਰ ਮੁੱਦੇ ਤੇ ਸਮਰਥਨ, ਇਹ ਨਹੀਂ ਹੈ, ਇਹ ਗਲਤ ਹੈ। ਉੱਨੀ ਸੌ ਅਠਾਨਵੇਂ ਨੂੰ ਵਿੱਚ ਰੂਸ ਦੁਆਰਾ ਭਾਰਤ ਦੇ ਪਰਮਾਣੂ ਵਿਸ਼ਵ ਵੋਟਾਂ ਦਾ ਸਮਰਥਨ ਨਹੀਂ।
ਰੂਸ ਦੁਆਰਾ ਭਾਰਤ ਨੂੰ ਸੁਰੱਖਿਆ ਪਰਿਸ਼ਦ ਦੇ ਸਥਾਈ ਮੈਂਬਰ ਬਣਾਏ ਜਾਣ ਦਾ ਸਮਰਥਨ, ਠੀਕ ਹੈ। ਇਹ ਇਹਦਾ ਆਨਸਰ ਉਪਰੋਕਤ ਸਾਰੇ ਹੀ ਹੋਣਾ ਚਾਹੀਦਾ, ਕਿਉਂਕਿ ਰੂਸ ਨੇ ਭਾਰਤ ਦਾ ਸਾਥ ਦਿੱਤਾ ਸੀਗਾ, ਰੂਸ ਨੇ ਕਸ਼ਮੀਰ ਮੁੱਦੇ ਤੇ ਸਮਰਥਨ ਕੀਤਾ, ਇਹ ਵੀ ਠੀਕ ਹੈ, ਇਹ ਵੀ ਠੀਕ, ਹਾਂ ਬਿਲਕੁਲ, ਕਿਉਂਕਿ ਰੂਸ ਤੇ ਤੇ ਰੂਸ ਜਿਹੜਾ ਕਸ਼ਮੀਰ ਮੁੱਦੇ ਤੇ ਭਾਰਤ ਦੇ ਨਾਲ ਸੀ, ਪਾਕਿਸਤਾਨ ਦੇ ਨਾਲ ਸੀ ਆਪਣਾ ਉਹ ਅਮਰੀਕਾ। ਤੇ ਉੱਨੀ ਸੌ ਅਠਾਨਵੇਂ ਵਿੱਚ ਰੂਸ ਦੁਆਰਾ ਭਾਰਤ ਦੇ ਪਰਮਾਣੂ ਵਿਸਫੋਟਾਂ ਦਾ ਸਮਰਥਨ ਕੀਤਾ ਗਿਆ ਸੀ। ਹਾਂ, ਅਮਰੀਕਾ ਨੇ, ਸੰਯੁਕਤ ਰਾਜ ਅਮਰੀਕਾ ਨੇ ਵਿਰੋਧ ਕੀਤਾ ਸੀ। ਤੇ ਇਹ ਤਿੰਨੇ ਪੁਆਇੰਟ ਸਹੀ ਹੈ ਇਸ ਨੂੰ ਲੈ ਕੇ, ਯਾਨੀ ਕਿ ਇਹਦਾ ਆਨਸਰ ਉਪਰੋਕਤ ਸਾਰੇ ਆ ਜਾਣਗੇ। ਤੇ ਇਹ ਅਮਰੀਕਾ ਵਿਰੋਧ 'ਚ ਸੀ ਸਾਡੇ। ਅਗਲੇ ਪ੍ਰਸ਼ਨ ਚੱਲਦੇ ਹਾਂ। ਭਾਰਤ ਅਤੇ ਰੂਸ ਵਿਚਕਾਰ ਮਿੱਤਰਤਾ ਅਤੇ ਸਹਿਯੋਗ ਸੰਧੀ ਕਦੋਂ ਹੋਈ ਸੀ? ਤੇ ਇਹ ਉੱਨੀ ਸੌ ਤਰਾਨਵੇਂ ਦੇ ਵਿੱਚ ਹੋਈ ਸੀ ਰੂਸ ਵਿਚਕਾਰ, ਕਿਉਂਕਿ ਉਸ ਤੋਂ ਪਹਿਲਾਂ ਉਹ ਯੂ ਐਸ ਐਸ ਆਰ ਸੀ, ਯਾਦ ਰੱਖਣਾ, United States of Soviet Russia ਉਸ ਨੂੰ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਸਾਬਕਾ ਸੋਵੀਅਤ ਸੰਘ ਦਾ, ਜਾਂ ਪੰਜਾਬੀ ਚ ਉਹਨੂੰ ਸੋਵੀਅਤ ਸੰਘ ਵੀ ਕਿਹਾ ਜਾਂਦਾ ਹੈ, ਸਾਬਕਾ ਸੋਵੀਅਤ ਸੰਘ ਦਾ ਵਿਘਟਨ ਕਦੋਂ ਹੋਇਆ? ਤੇ ਇਹ ਉੱਨੀ ਸੌ ਨੱਬੇ ਇਕਾਨਵੇਂ 'ਚ ਹੋਇਆ ਸੀਗਾ। ਤੇ ਇਹ ਆਪਣਾ ਆਨਸਰ ਹੋਏਗਾ ਇਹਦਾ ਨੌਵੇਂ ਦਾ ਡੀ, ਇਕਾਨਵੇਂ 'ਚ, ਉੱਨੀ ਸੌ ਇਕਾਨਵੇਂ ਯਾਦ ਰੱਖਣਾ ਐਗਜ਼ੈਕਟਲੀ। ਉੱਨੀ ਸੌ ਅਠਾਨਵੇਂ ਵਿੱਚ ਕਿਸ ਦੇਸ਼ ਨੇ ਭਾਰਤ ਦੇ ਪਰਮਾਣੂ ਵਿਸਫੋਟਾਂ ਦਾ ਸਮਰਥਨ ਕੀਤਾ ਸੀ? ਤੇ ਰੂਸ ਨੇ ਕੀਤਾ ਸੀ, ਯਾਦ ਰੱਖਣਾ, ਇਹਦਾ ਆਨਸਰ ਵੀ ਡੀ ਹੈ, ਅਮਰੀਕਾ ਨੇ ਵਿਰੋਧ ਕੀਤਾ ਸੀ। ਚਲੋ ਹੁਣ ਕਰਦੇ ਹਾਂ ਇੱਕ ਸ਼ਬਦ ਵਾਲੇ ਪ੍ਰਸ਼ਨ ਉੱਤਰ। ਨੇੜਲੇ ਭਵਿੱਖ ਤੱਕ ਭਾਰਤ ਅਮਰੀਕਾ ਸੰਬੰਧਾਂ ਵਿੱਚ ਅਵਿਸ਼ਵਾਸ ਕਿਉਂ ਮੌਜੂਦ ਸੀ? ਕਿਉਂਕਿ ਅਮਰੀਕਾ ਭਾਰਤ ਨੂੰ ਰੂਸ ਦਾ ਸਮਰਥਕ ਮੰਨਦਾ ਸੀਗਾ। ਭਾਰਤ ਅਤੇ ਅਮਰੀਕਾ ਦੇ ਚੰਗੇ ਸੰਬੰਧਾਂ ਨਾ ਹੋਣ ਦਾ ਕੋਈ ਇੱਕ ਕਾਰਨ ਦੱਸੋ। ਅਮਰੀਕਾ ਦਾ ਪਾਕਿਸਤਾਨ ਨੂੰ ਹਥਿਆਰ ਦੇਣਾ। ਅਮਰੀਕਾ ਦੀ ਵਿਦੇਸ਼ ਨੀਤੀ ਵਿੱਚ ਭਾਰਤ ਦੇ ਸੰਦਰਭ ਵਿੱਚ ਪਰਿਵਰਤਨ ਦਾ ਇੱਕ ਕਾਰਨ ਦੱਸੋ। ਭਾਰਤ ਦੀ ਆਰਥਿਕ ਸਥਿਤੀ। ਭਾਰਤ ਦੀ ਆਰਥਿਕ ਸਥਿਤੀ ਪਹਿਲੇ ਨਾਲੋਂ ਬੈਟਰ ਹੋਈ, ਅਸੀਂ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਹੈ, ਇਹ ਕਈ ਸਾਰੇ ਕਾਰਨ ਹੈਗੇ, ਅਤੇ ਭਾਰਤ ਬਹੁਤ ਵੱਡੀ ਵੱਡਾ ਮੰਡੀ ਵੀ ਹੈ। ਅੱਗੇ ਚੱਲਦੇ, ਭਾਰਤ ਤੇ ਅਮਰੀਕਾ ਵਿਚਕਾਰ ਹੋਏ ਪਰਮਾਣੂ ਸਮਝੌਤੇ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਇੱਕ ਦੋ ਤਿੰਨ ਪਰਮਾਣੂ ਸਮਝੌਤਾ, ਇੱਕ ਦੋ ਤਿੰਨ ਪਰਮਾਣੂ ਸਮਝੌਤਾ, ਇੱਕ ਦੋ ਤਿੰਨ ਅਣੂ ਜਾਂ ਪਰਮਾਣੂ ਸਮਝੌਤਾ ਕਿਹੜੇ ਦੋ ਦੇਸ਼ਾਂ ਵਿਚਕਾਰ ਹੋਇਆ ਸੀਗਾ? ਤੇ ਭਾਰਤ ਅਤੇ ਅਮਰੀਕਾ ਵਿਚਕਾਰ ਹੋਇਆ ਸੀ। ਵਰਤਮਾਨ ਸਮੇਂ ਅਮਰੀਕਾ ਦਾ ਰਾਸ਼ਟਰਪਤੀ ਕੌਣ ਹੈ? ਤੇ ਇਹ ਹੈ, ਵਰਤਮਾਨ ਸਮੇਂ ਦੀ ਗੱਲ ਕਰਦੇ ਹਾਂ ਤੇ ਇਹ ਆਪਣੇ ਕੀ ਨਾ ਟਰੰਪ ਹੈ, ਡੋਨਲਡ ਟਰੰਪ, ਬਟ ਇਸ ਤੋਂ ਪਹਿਲਾਂ ਜੇ ਬਾਈਡਨ ਸੀ, ਇਸ ਲਈ ਇਸ ਇੱਥੇ ਆਨਸਰ ਜੇ ਬਾਈਡਨ ਲਿਖਿਆ ਹੋਇਆ ਹੈ, ਯਾਦ ਰੱਖਣਾ ਇਸ ਵੇਲੇ। ਪਰ ਹੁਣ ਜਿੱਤ ਕੇ ਦੁਬਾਰਾ ਤੋਂ ਡੋਨਲਡ ਟਰੰਪ ਬਣ ਗਏ ਹਨ, ਹੁਣੇ ਹੁਣੇ ਜਿੱਤੇ ਨੇ ਰੀਸੈਂਟਲੀ। ਅੱਗੇ ਬੀ ਬੀ ਵਿੱਚ ਕੋਵਿਡ ਉੱਨੀ ਮਹਾਮਾਰੀ ਦੌਰਾਨ ਭਾਰਤ ਨੇ ਅਮਰੀਕਾ ਨੂੰ ਕਿਹੜੀ ਦਵਾਈ ਦਿੱਤੀ ਸੀ? ਤੇ ਹਾਈਡਰੋ ਕਸੀਕਲੋਰੋਕੁਇਨ, ਹਾਈਡਰੋ ਕਸੀਕਲੋਰੋਕਿਨ ਕਲੋਰੋ ਕਲੋਰੋਕੁਇਨ ਹਾਈਡਰੋ ਕਸੀਕਲੋਰੋਕੁਇਨ, ਦੇਖ ਲੈਣਾ, ਥੋੜੀ ਪ੍ਰੋਨਾਂਸੀਏਸ਼ਨ ਚ ਔਖਾ ਹੋ ਰਿਹਾ। ਅੱਗੇ ਪੱਚੀ ਜਨਵਰੀ ਉਨੱਤੀ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਭਾਰਤ ਅਤੇ ਰੂਸ ਨੇ ਕਿਹੜੀ ਸੰਧੀ ਸਾਈਨ ਕੀਤੀ ਸੀ? ਭਾਰਤ ਰੂਸ ਰੂਸ ਮਿੱਤਰਤਾ ਸੰਧੀ ਤਰਾਨਵੇਂ ਚ, ਯਾਦ ਰੱਖਣਾ। ਭਾਰਤ ਰੂਸ ਮਿੱਤਰਤਾ ਸੰਧੀ ਦੀ ਕੋਈ ਇੱਕ ਵਿਸ਼ੇਸ਼ਤਾ ਲਿਖੋ। ਆਪਸੀ ਸਨਮਾਨ, ਮਿਊਚੁਅਲ ਰਿਸਪੈਕਟ। ਭਾਰਤ ਨੂੰ ਸਭ ਤੋਂ ਵੱਧ ਹਥਿਆਰ ਦੀ ਪੂਰਤੀ ਕਿਹੜੇ ਦੇਸ਼ ਕਰਦਾ ਹੈ? ਤੇ ਰੂਸ ਕਰਦਾ ਹੈ। ਅਮਰੀਕਾ ਦੁਆਰਾ ਭਾਰਤ ਦੀ ਕਿਸ ਨੀਤੀ ਤੇ ਹਮੇਸ਼ਾ ਹੀ ਸ਼ੱਕ ਕੀਤਾ ਗਿਆ ਸੀ? ਗੁੱਟ ਨਿਰਲੇਪਤਾ ਦੀ ਨੀਤੀ ਤੇ, ਜਿਸ ਨੂੰ ਆਪਾਂ ਇੰਗਲਿਸ਼ 'ਚ ਨੋਨ ਅਲਾਈਨਮੈਂਟ ਕਹਿੰਦੇ, ਨੋਨ ਅਲਾਈਨਮੈਂਟ ਮੂਵਮੈਂਟ। ਕਿਸ ਇੱਕ ਦੇਸ਼ ਦਾ ਨਾਂ ਲਿਖੋ, ਕਿਸੇ ਇੱਕ ਦੇਸ਼ ਦਾ ਨਾਂ ਲਿਖੋ ਜਿਹੜਾ ਭਾਰਤ ਨੂੰ ਸੰਯੁਕਤ ਰਾਸ਼ਟਰ ਦੀ ਸੁਰੱਖਿਆ ਪਰਿਸ਼ਦ ਦਾ ਸਥਾਈ ਮੈਂਬਰ ਬਣਾਏ ਜਾਣ ਦੇ ਹੱਕ ਵਿੱਚ ਹੈ? ਤੇ ਰੂਸ ਹੈ। ਅਮਰੀਕਾ ਦੇ ਸੈਨਿਕ ਗੱਠਜੋੜ ਪ੍ਰਤੀ ਭਾਰਤ ਦਾ ਦ੍ਰਿਸ਼ਟੀਕੋਣ ਕਿਹੋ ਜਿਹਾ ਹੈ? ਵਿਰੋਧ ਵਾਲਾ ਹੈ। ਸੈਨਿਕ ਗਠਬੰਧਨ ਜਿਹੜੇ ਵੀ ਹੁੰਦੇ ਨੇ, ਉਹ ਖਤਰਨਾਕ ਹੀ ਹੁੰਦੇ ਦੇਸ਼ ਕਿਸੇ ਦੇਸ਼ ਲਈ ਜਾਂ ਵਿਸ਼ਵ ਸ਼ਾਂਤੀ ਲਈ ਵੀ, ਤੇ ਇਸ ਲਈ ਅਮਰੀਕਾ ਦੇ ਸੈਨਿਕ ਗੱਠਜੋੜਾਂ ਦਾ ਭਾਰਤ ਨੇ ਵਿਰੋਧ ਹੀ ਕੀਤਾ ਹਮੇਸ਼ਾ। ਕੁਐਸਚਨ ਨੰਬਰ ਪੰਦਰਾਂ, ਉੱਨੀ ਸੌ ਪੈਂਹਠ ਦੇ ਭਾਰਤ ਪਾਕਿਸਤਾਨ ਯੁੱਧ ਦੌਰਾਨ ਅਮਰੀਕਾ ਨੇ ਕਿਸ ਦਾ ਸਮਰਥਨ ਕੀਤਾ ਸੀ? ਪਾਕਿਸਤਾਨ ਦਾ ਸਮਰਥਨ ਕੀਤਾ ਸੀ। ਉੱਨੀ ਸੌ ਇਕਹੱਤਰ ਦੇ ਭਾਰਤ ਪਾਕਿਸਤਾਨ ਯੁੱਧ ਵਿੱਚ ਅਮਰੀਕਾ ਨੇ ਕਿਸ ਦਾ ਸਮਰਥਨ ਕੀਤਾ ਸੀ? ਪਾਕਿਸਤਾਨ ਦਾ ਕੀਤਾ ਸੀ। ਪਾਕਿਸਤਾਨ ਅਮਰੀਕਾ ਦਾ ਹੁਣ ਤੱਕ ਬੜਾ ਕਲੋਜ਼ ਅਲਾਈ ਰਿਹਾ ਹੈ, ਇਸ ਲਈ ਹੁਣ ਤੱਕ ਪਾਕਿਸਤਾਨ ਨੂੰ ਬਹੁਤ ਸਾਰੇ ਜਿਹੜੀ ਹੈ ਉਹ ਸਹਾਇਤਾ ਅਮਰੀਕਾ ਦਿੰਦਾ ਰਿਹਾ ਹੈ। ਭਾਰਤ ਅਤੇ ਸਾਬਕਾ ਸੋਵੀਅਤ ਸੰਘ ਦੁਆਰਾ ਸ਼ਾਂਤੀ, ਮਿੱਤਰਤਾ ਅਤੇ ਸਹਿਯੋਗ ਸੰਧੀ ਕਦੋਂ ਕੀਤੀ ਗਈ ਹੈ? ਉੱਨੀ ਸੌ ਇਕਹੱਤਰ ਵਿੱਚ ਕੀਤੀ ਗਈ ਸੀ। ਉੱਨੀ ਸੌ ਇਕਹੱਤਰ ਦੇ ਭਾਰਤ ਪਾਕਿਸਤਾਨ ਯੁੱਧ ਦੌਰਾਨ ਕਿਹੜਾ ਦੇਸ਼ ਭਾਰਤ ਦਾ ਸਮਰਥਕ ਸੀ? ਉਹ ਰੂਸ ਸੀ, ਔਰ ਅਮਰੀਕਾ ਨੇ ਪਾਕਿਸਤਾਨ ਦਾ ਸਾਥ ਦਿੱਤਾ ਸੀ, ਉਹਦਾ ਸਮਰਥਨ ਕੀਤਾ ਸੀ। ਭਾਰਤ ਅਤੇ ਰੂਸ ਦੇ ਸੰਬੰਧ ਕਿਸ ਤਰ੍ਹਾਂ ਦੇ ਰਹੇ ਹਨ? ਭਾਰਤ ਤੇ ਰੂਸ ਦੇ ਸੰਬੰਧ ਚੰਗੇ ਰਹੇ ਹਨ, ਵਧੀਆ ਰਹੇ ਹਨ। ਇਹ ਸਨ ਵਨ ਵਰਡ ਵਾਲੇ ਪ੍ਰਸ਼ਨ। ਆਓ ਹੁਣ ਕਰਦੇ ਹਾਂ ਖਾਲੀ ਥਾਵਾਂ, ਯਾਨੀ ਕਿ ਫਿਲ ਇਨ ਦਾ ਬਲੈਂਕਸ। ਪਹਿਲਾ ਪ੍ਰਸ਼ਨ ਹੈ, ਭਾਰਤ ਅਤੇ ਅਮਰੀਕਾ ਵਿਸ਼ਵ ਦੇ ਦੋ ਸਭ ਤੋਂ ਵੱਡੇ ਲੋਕਤੰਤਰੀ ਦੇਸ਼ ਹਨ। ਇੱਥੇ ਲੋਕਤੰਤਰੀ ਆ ਜਾਏਗਾ। ਅਗਲਾ ਹੈ, ਭਾਰਤ ਅਤੇ ਅਮਰੀਕਾ ਦੇ ਸਮਾਜਵਾਦ ਸਮਾਜਵਾਦੀ ਪ੍ਰਤੀ ਦ੍ਰਿਸ਼ਟੀਕੋਣ ਤੇ ਡੈਸ਼ ਹੈ। ਭਾਰਤ ਅਤੇ ਅਮਰੀਕਾ ਦੇ ਸਮਾਜਵਾਦੀ ਪ੍ਰਤੀ ਦ੍ਰਿਸ਼ਟੀਕੋਣ ਡੈਸ਼ ਹੈ, ਅਲੱਗ ਹੈ, ਅਸਹਿਮਤੀ ਵਾਲਾ ਹੈ। ਠੀਕ ਹੈ, ਭਾਰਤ ਸਮਾਜਵਾਦੀ ਨੂੰ ਸਮਾਜਵਾਦ ਨੂੰ ਜਾਂ ਸਮਾਜਵਾਦੀ ਦੇਸ਼ਾਂ ਨੂੰ ਬੁਰਾ ਨਹੀਂ ਮੰਨਦਾ ਹੈ, ਜਦਕਿ ਅਮਰੀਕਾ ਮੰਨਦਾ ਹੈ ਇਸ ਗੱਲ ਨੂੰ। ਹੁਣ ਤੇ ਸਿਨੈਰੀਓ 'ਚ ਕਾਫੀ ਬਦਲਾਅ ਆਇਆ। ਇੱਥੇ ਤੁਸੀਂ ਲਿਖ ਸਕਦੇ ਹੋ ਅਸਹਿਮਤੀ ਜਾਂ ਵਿਰੋਧ ਵਾਲਾ, ਵਿਰੋਧਤਾ ਵਾਲਾ। ਅਗਲਾ ਪ੍ਰਸ਼ਨ ਹੈ, ਭਾਰਤ ਨੇ ਅਮਰੀਕਾ ਦੁਆਰਾ ਕੀਤੇ ਗਏ ਸੈਨਿਕ ਗੱਠਜੋੜ ਦੀ ਡੈਸ਼ ਕੀਤੀ, ਵਿਰੋਧਤਾ ਕੀਤੀ, ਵਿਰੋਧ ਕੀਤੀ। ਤੇ ਭਾਰਤ ਦੁਆਰਾ ਵੀਅਤਨਾਮ ਯੁੱਧ ਦੌਰਾਨ ਅਮਰੀਕਾ ਦਾ ਸਾਥ ਨਹੀਂ ਦਿੱਤਾ ਗਿਆ ਸੀ। ਇੱਥੇ ਸਾਥ ਆ ਜਾਏਗਾ। ਵੀਅਤਨਾਮ ਯੁੱਧ ਵਿੱਚ ਭਾਰਤ ਨੇ ਅਮਰੀਕਾ ਦਾ ਸਾਥ ਨਹੀਂ ਦਿੱਤਾ ਸੀ, ਯਾਦ ਰੱਖਣਾ। ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੇ ਭਾਰਤ ਪਾਕ ਯੁੱਧ ਵਿੱਚ ਅਮਰੀਕਾ ਨੇ ਪਾਕਿਸਤਾਨ ਦਾ ਸਾਥ ਦਿੱਤਾ ਸੀ। ਇੱਥੇ ਆ ਜਾਏਗਾ ਪਾਕਿਸਤਾਨ। ਅਗਲਾ ਪ੍ਰਸ਼ਨ ਹੈ, ਅਮਰੀਕੀ ਰਾਸ਼ਟਰਪਤੀ ਜਾਰਜ ਬੁਸ਼ ਜੂਨੀਅਰ ਦੁਆਰਾ ਭਾਰਤ ਨਾਲ ਡੈਸ਼ ਤੇ ਦਸਤਖਤ ਕੀਤੇ ਗਏ। ਜਾਰਜ ਬੁਸ਼ ਨਾਲ ਉਹ ਪਰਮਾਣੂ ਸਮਝੌਤੇ ਜਿਹੜੇ ਹੋਏ ਸੀ, ਅਸੈਨਿਕ ਪਰਮਾਣੂ ਸਮਝੌਤੇ, ਉਹ ਦਸਤਖਤ ਹੋਏ ਸੀਗੇ। ਤੇ ਯਾਦ ਯਾਦ ਰੱਖਣਾ, ਇੱਥੇ ਅਸੈਨਿਕ ਪਰਮਾਣੂ ਸਮਝੌਤੇ ਲਿਖੇ ਜਾਣਗੇ ਤੇ ਦਸਤਖਤ ਕੀਤੇ ਗਏ। ਅਗਲਾ ਪ੍ਰਸ਼ਨ ਹੈ, ਭਾਰਤ ਵਿਰੁੱਧ ਲਗਾਈਆਂ ਗਈਆਂ ਡੈਸ਼ ਨੂੰ ਖਤਮ, ਇੱਥੇ ਡੈਸ਼ ਨੂੰ ਖਤਮ ਯਾਨੀ ਕਿ ਪ੍ਰਤੀਬੰਧਾਂ ਨੂੰ ਖਤਮ ਕਰਨ ਵਿੱਚ ਅਮਰੀਕਾ ਦੁਆਰਾ ਮਹੱਤਵਪੂਰਨ ਭੂਮਿਕਾ ਨਿਭਾਈ ਗਈ ਸੀ। ਇਹ ਵੀ ਸਹੀ ਹੈ। ਪਰਮਾਣੂ ਪਾਬੰਦੀਆਂ ਲਗਾਈਆਂ ਗਈਆਂ ਸੀ ਤੇ ਅਮਰੀਕਾ ਨੇ ਉਹਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਇਆ ਖਤਮ ਕਰਨ ਦੇ ਵਿੱਚ। ਅਗਲਾ ਪ੍ਰਸ਼ਨ ਹੈ, ਅੱਤਵਾਦੀਆਂ ਨੇ ਅਮਰੀਕਾ ਦੇ ਵਪਾਰ ਕੇਂਦਰ ਤੇ ਹਮਲਾ ਨੂੰ ਕੀਤਾ ਸੀਗਾ? ਤੋਂ ਗਿਆਰਾਂ ਸਤੰਬਰ ਸੀ, ਗਿਆਰਾਂ ਸਤੰਬਰ ਨੂੰ ਹਮਲਾ ਕੀਤਾ ਸੀ, ਯਾਦ ਰੱਖਣਾ। ਤੇ ਇਹ ਗਿਆਰਾਂ ਸਤੰਬਰ ਦੋ ਹਜ਼ਾਰ ਇੱਕ 'ਚ। ਅਗਲਾ ਹੈ, ਅੱਤਵਾਦੀਆਂ ਨੇ ਹੋ ਗਏ ਹੋ ਗਿਆ। ਅਗਲਾ ਹੈ, ਡੈਸ਼ ਵਿੱਚ ਭਾਰਤ ਅਮਰੀਕਾ ਵਿੱਚ ਅਸੈਨਿਕ ਪਰਮਾਣੂ ਸਮਝੌਤੇ ਉੱਤੇ ਇਤਿਹਾਸਕ ਸਹਿਮਤੀ ਹੋਈ ਸੀ? ਦੋ ਹਜ਼ਾਰ ਛੇ ਵਿੱਚ। ਤੇ ਇੱਥੇ ਆਨਸਰ ਆ ਜਾਏਗਾ ਦੋ ਹਜ਼ਾਰ, ਇੱਥੇ ਨੌਵੇਂ ਦਾ ਦੋ ਹਜ਼ਾਰ ਛੇ ਵਿੱਚ ਹੋਈ ਸੀ। ਭਾਰਤ ਅਤੇ ਅਮਰੀਕਾ ਵਿਚਕਾਰ ਇੱਕ ਦੋ ਤਿੰਨ ਅਣੂ ਪਰਮਾਣੂ ਸਮਝੌਤਾ ਸਨ ਵਿੱਚ ਹੋਇਆ। ਇਹ ਹੋਇਆ ਸੀਗਾ ਇੱਕ ਦੋ ਤਿੰਨ ਪਰਮਾਣੂ ਅਣੂ ਸਮਝੌਤਾ ਦੋ ਹਜ਼ਾਰ ਛੇ ਦੇ ਵਿੱਚ, ਯਾਦ ਰੱਖਣਾ। ਅਮਰੀਕਾ ਦੇ ਵਰਤਮਾਨ ਰਾਸ਼ਟਰਪਤੀ ਡੈਸ਼ ਹਨ। ਅਮਰੀਕਾ ਦੇ ਵਰਤਮਾਨ ਰਾਸ਼ਟਰਪਤੀ ਡੋਨਲਡ ਟਰੰਪ ਹਨ। ਜੋ ਬਾਈਡਨ ਕਿਤਾਬ 'ਚ ਲਿਖਿਆ ਹੋਇਆ, ਯਾਦ ਰੱਖਣਾ, ਪਰ ਡੋਨਲਡ ਟਰੰਪ ਹਨ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਡੈਸ਼ ਵਿੱਚ ਭਾਰਤ ਦਾ ਦੌਰਾ ਕੀਤਾ ਸੀਗਾ। ਇਹ ਦੋ ਹਜ਼ਾਰ ਵੀਹ ਵਿੱਚ ਦੌਰਾ ਕੀਤਾ ਸੀ। ਅੱਗੇ ਹੈ, ਡੈਸ਼ ਮਹਾਮਾਰੀ ਫੈਲਣ ਤੇ ਭਾਰਤ ਵੱਲੋਂ ਅਮਰੀਕਾ ਦੀ ਮਦਦ ਕੀਤੀ ਗਈ ਸੀ। ਇਹ ਕੋਰੋਨਾ ਮਹਾਮਾਰੀ ਦੀ ਗੱਲ ਹੈ। ਕੋਰੋਨਾ ਮਹਾਮਾਰੀ ਕੋਵਿਡ ਉੱਨੀ ਦੇ ਨਾਲ ਨਾਲ ਨਾਂ ਨਾਲ ਜਿਸ ਨੂੰ ਜਾਣਿਆ ਜਾਂਦਾ ਹੈ। ਵਰਤਮਾਨ ਰੂਸ ਡੈਸ਼ ਵਿੱਚ ਹੋਂਦ ਵਿੱਚ ਆਇਆ। ਵਰਤਮਾਨ ਰੂਸ ਉੱਨੀ ਸੌ ਇਕਾਨਵੇਂ ਦੇ ਵਿੱਚ ਹੋਂਦ ਵਿੱਚ ਆਇਆ, ਉਦੋਂ ਟੁੱਟ ਕੇ ਪੰਦਰਾਂ ਸੋਲਾਂ ਦੇਸ਼ਾਂ 'ਚ ਵੰਡ ਗਿਆ ਸੀ। ਅਗਲਾ ਪ੍ਰਸ਼ਨ ਹੈ, ਆਤੰਕਵਾਦ ਵਿਰੁੱਧ ਭਾਰਤ ਦੁਆਰਾ ਆਰੰਭ ਕੀਤੇ ਗਏ ਸੰਘਰਸ਼ ਦਾ ਰੂਸ ਦੁਆਰਾ ਡੈਸ਼ ਕੀਤਾ ਗਿਆ ਹੈ। ਰੂਸ ਦੁਆਰਾ ਸਮਰਥਨ ਕੀਤਾ ਗਿਆ ਹੈ। ਭਾਰਤ ਅਤੇ ਰੂਸ ਵਿਚਕਾਰ ਵੀਹ ਸਾਲਾਂ ਸੰਧੀ ਦੋ ਹਜ਼ਾਰ ਤਿੰਨ ਵਿੱਚ ਹੋਈ ਸੀ। ਮਾਸਕੋ ਘੋਸ਼ਣਾ ਵਿੱਚ ਭਾਰਤ ਤੇ ਰੂਸ ਵਿਚਕਾਰ ਡੈਸ਼ ਸੰਬੰਧਾਂ ਨੂੰ ਵਧਾਉਣ ਲਈ, ਯਾਨੀ ਕਿ ਆਰਥਿਕ ਸੰਬੰਧਾਂ ਨੂੰ, ਇਕਨੋਮਿਕ ਸੰਬੰਧਾਂ ਨੂੰ ਵਧਾਉਣ ਦੀ ਇੱਛਾ ਤੇ ਜ਼ੋਰ ਦਿੱਤਾ ਗਿਆ ਸੀਗਾ। ਅਗਲਾ ਪ੍ਰਸ਼ਨ ਹੈ, ਅੰਤਰਰਾਸ਼ਟਰੀ ਪੱਧਰ ਤੇ ਹਰ ਇੱਕ ਮੁੱਦੇ ਤੇ ਰੂਸ ਨੇ ਭਾਰਤ ਦਾ ਸਮਰਥਨ ਕੀਤਾ ਹੈ, ਸਾਥ ਦਿੱਤਾ ਹੈ ਤੇ ਸਮਰਥਨ ਆ ਜਾਏਗਾ। ਰੂਸ ਦੇ ਵਰਤਮਾਨ ਪ੍ਰਧਾਨ ਵਲਾਦੀਮੀਰ ਪੁਤਿਨ ਹਨ, ਕਾਫੀ ਸਾਲਾਂ ਤੋਂ ਹਨ ਉਹ ਵਲਾਦੀਮੀਰ ਪੁਤਿਨ। ਤਾਂ ਅੱਜ ਭਾਰਤ ਦੇ ਰੂਸ ਅਤੇ ਅਮਰੀਕਾ ਦੋਵਾਂ ਦੇ ਦੇਸ਼ਾਂ ਨਾਲ ਡੈਸ਼ ਸੰਬੰਧ ਕਾਇਮ ਹੈ, ਅੱਛੇ ਸੰਬੰਧ ਕਾਇਮ ਦੋਵਾਂ, ਅਮਰੀਕਾ ਨਾਲ ਵੀ ਤੇ ਰੂਸ ਨਾਲ ਵੀ ਮਿੱਤਰਤਾਪੂਰਵਕ ਸੰਬੰਧ ਕਾਇਮ ਹੈ। ਤੇ ਅੱਛੇ ਸੰਬੰਧ, ਮਿੱਤਰਤਾਪੂਰਵਕ ਸੰਬੰਧ ਕਾਇਮ ਹਨ, ਇਹ ਆਪਾਂ ਲਿਖ ਦੇਣਾ। ਆਓ ਹੁਣ ਕਰਦੇ ਹਾਂ ਛੋਟੇ ਪ੍ਰਸ਼ਨ ਉੱਤਰ ਵਿੱਚੋਂ ਟਰੂ ਅਤੇ ਫਾਲਸ। ਭਾਰਤ ਅਮਰੀਕਾ ਭਾਰਤ ਦੇ ਗੁੱਟ ਨਿਰਲੇਪਤਾ ਦੇ ਨੀਤੀ ਦਾ ਸਮਰਥਕ ਸੀ, ਗਲਤ ਹੈ, ਇਹ ਫਾਲਸ ਹੈ। ਅਗਲਾ ਹੈ, ਅਮਰੀਕਾ ਭਾਰਤ ਦੇ ਸਾਮਵਾਦ ਪ੍ਰਤੀ ਦ੍ਰਿਸ਼ਟੀਕੋਣ ਦਾ ਆਲੋਚਕ ਹੈ, ਸਹੀ ਹੈ। ਉਹਨੂੰ ਲੱਗਦਾ ਸੀਗਾ ਕਿ ਇਸ ਭਾਰਤ ਸਾਮਵਾਦ ਦਾ ਸਮਰਥਕ ਹੈ। ਭਾਰਤ ਅਮਰੀਕਾ ਦੁਆਰਾ ਕੀਤੇ ਗਏ ਸੈਨਿਕ ਗੱਠਜੋੜਾਂ ਦਾ ਸਮਰਥਕ ਸੀ, ਗਲਤ ਹੈ, ਨਹੀਂ ਸੀ ਸਮਰਥਕ। ਉੱਨੀ ਸੌ ਇਕਹੱਤਰ ਦੇ ਭਾਰਤ ਪਾਕਿਸਤਾਨ ਯੁੱਧ ਸਮੇਂ ਅਮਰੀਕਾ ਦੁਆਰਾ ਭਾਰਤ ਦੀ ਸਹਾਇਤਾ ਕੀਤੀ ਗਈ ਸੀ, ਗਲਤ ਸੀ, ਨਹੀਂ ਕੀਤਾ ਸੀ, ਪਾਕਿਸਤਾਨ ਦੀ ਸਹਾਇਤਾ ਕੀਤੀ ਗਈ ਸੀ। ਭਾਰਤ ਸੀਟੋ ਸਮਝੌਤੇ ਦਾ ਮੈਂਬਰ ਸੀ, ਗਲਤ ਹੈ, ਭਾਰਤ ਕਿਸੇ ਸਮਝੌਤੇ ਦਾ ਮੈਂਬਰ ਨਹੀਂ ਸੀ ਇੱਦਾਂ ਦੇ ਜਿਹੜਾ ਕਿ ਯੁੱਧ ਨੂੰ ਜਾਂ ਸੈਨਿਕ ਸਮਝੌਤਾ ਹੋਇਆ ਹੋਵੇ। ਸ਼ੀਤ ਯੁੱਧ ਦੇ ਸਮੇਂ ਅਮਰੀਕਾ ਦੀ ਦੱਖਣੀ ਏਸ਼ੀਆ ਦੇ ਖੇਤਰ ਵਿੱਚ ਕੋਈ ਰੁਚੀ ਨਹੀਂ ਸੀ, ਗਲਤ ਹੈ, ਬਹੁਤ ਰੁਚੀ ਸੀ, ਤਾਂ ਹੀ ਤਾਂ ਇੱਥੇ ਪਾਕਿਸਤਾਨ ਨਾਲ ਜ਼ਿਆਦਾ ਸੰਬੰਧ ਸਟੈਬਲਿਸ਼ ਕੀਤੇ ਇਹਨਾਂ ਨੇ। ਅਮਰੀਕਾ ਨੇ ਭਾਰਤ ਨੇ ਦੱਖਣੀ ਏਸ਼ੀਆ ਵਿੱਚ ਵੱਧਦੇ ਰਹੇ ਪ੍ਰਭਾਵ ਦਾ ਸਮਰਥਨ ਕੀਤਾ ਸੀ, ਤੇ ਇਹ ਵੀ ਗਲਤ ਹੈ, ਨਹੀਂ, ਐਵੇਂ ਨਹੀਂ ਸੀ। ਅਮਰੀਕਾ ਨੇ ਭਾਰਤ ਦਾ ਦੱਖਣੀ ਏਸ਼ੀਆ ਵਿੱਚ ਵੱਧਦੇ ਰਹੇ ਪ੍ਰਭਾਵ ਦਾ ਕਦੇ ਸਮਰਥਨ ਨਹੀਂ ਕੀਤਾ, ਉਹਨੇ ਸਗੋਂ ਪਾਕਿਸਤਾਨ ਦਾ ਸਾਥ ਦਿੱਤਾ ਭਾਰਤ ਦੇ ਖਿਲਾਫ ਚੀਜ਼ਾਂ ਦੇ ਵਿੱਚ। ਉੱਨੀ ਸੌ ਚੁਹੱਤਰ ਤੇ ਉੱਨੀ ਸੌ ਅਠਾਨਵੇਂ ਵਿੱਚ ਭਾਰਤ ਨੇ ਦੁਆਰਾ ਕੀਤੇ ਗਏ ਪਰਮਾਣੂ ਧਮਾਕੇ ਦਾ ਅਮਰੀਕਾ ਨੇ ਤਿੱਖਾ ਵਿਰੋਧ ਕੀਤਾ ਸੀ, ਇਹ ਸਹੀ ਹੈ। ਉੱਨੀ ਸੌ ਇਕਾਨਵੇਂ ਦੇ ਖਾੜੀ ਯੁੱਧ ਸਮੇਂ ਭਾਰਤ ਨੇ ਅਮਰੀਕਾ ਦਾ ਸਾਥ ਦਿੱਤਾ ਸੀ, ਗਲਤ ਹੈ, ਨਹੀਂ ਸਾਥ ਦਿੱਤਾ ਸੀ। ਭਾਰਤ ਨੇ ਬਹੁਤ ਆਲੋਚਨਾ ਕੀਤੀ ਸੀ ਇਸ ਗੱਲ ਦੀ। ਅੱਗੇ ਹੈ, ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਨੂੰ ਅਮਰੀਕਾ ਦੇ ਨਿਊਯਾਰਕ ਵਿਖੇ ਵਿਸ਼ਵ ਵਪਾਰ ਕੇਂਦਰ ਤੇ ਅੱਤਵਾਦੀ ਹਮਲੇ ਦੀ ਭਾਰਤ ਨੇ ਸਖਤ ਨਿਖੇਧੀ ਕੀਤੀ ਸੀ। ਇਸ ਬਹੁਤ ਸਖਤ ਨਿਖੇਧੀ ਕੀਤੀ। ਭਾਰਤ ਹਮੇਸ਼ਾ ਤੋਂ ਹੀ ਉਗਰਵਾਦ ਦਾ ਸਖਤ ਨਿਖੇਧੀ ਰਿਹਾ ਹੈ ਤੇ ਅਸੀਂ ਉਗਰਵਾਦ ਨਾਲ ਜੂਝ ਵੀ ਰਹੇ ਹਾਂ, ਇਸ ਵੇਲੇ ਲੜ ਰਹੇ ਹਾਂ। ਅੱਜ ਅਮਰੀਕਾ ਭਾਰਤ ਨੂੰ ਸੁਰੱਖਿਆ ਪਰਿਸ਼ਦ ਦਾ ਸਥਾਈ ਬਣਾਏ ਜਾਣ ਦਾ ਮੈਂਬਰ ਬਣਾਏ ਜਾਣ ਦਾ ਸਮਰਥਕ ਹੈ, ਇਹ ਸਹੀ ਹੈ। ਹੁਣ ਅਮਰੀਕਾ ਸਮਰਥਨ ਕਰਦਾ ਹੈ, ਰੂਸ ਵੀ ਕਰਦਾ ਹੈ। ਚੀਨੀ ਸਾਡੇ ਰਸਤੇ 'ਚ ਰੋੜਾ ਅਟਕਾ ਰਿਹਾ। ਅਠਾਰਾਂ ਦਸੰਬਰ ਦੋ ਹਜ਼ਾਰ ਛੇ ਨੂੰ ਭਾਰਤ ਅਤੇ ਅਮਰੀਕਾ ਵਿੱਚ ਹੋਏ ਪਰਮਾਣੂ ਸਮਝੌਤੇ ਸਮਝੌਤਾ ਸੈਨਿਕ ਸਮਝੌਤਾ ਸੀ, ਗਲਤ ਹੈ। ਇਹ ਜੀ ਅਸੈਨਿਕ ਸਮਝੌਤਾ ਸੀ, ਇਸ ਲਈ ਇਹ ਆਨਸਰ ਗਲਤ ਹੈ। ਅੱਗੇ, ਅਮਰੀਕਾ ਰਾਸ਼ਟਰਪਤੀ ਬਰਾਕ ਓਬਾਮਾ ਛੱਬੀ ਜਨਵਰੀ ਦੋ ਹਜ਼ਾਰ ਪੰਦਰਾਂ ਵਿੱਚ ਭਾਰਤ ਦੇ ਛਿਆਸਠਵੇਂ ਗਣਤੰਤਰ ਦਿਵਸ ਸਮਾਰੋਹ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਸਨ, ਤੇ ਇਹ ਸਹੀ ਹੈ। ਯਾਦ ਰੱਖਣਾ, ਆਏ ਸਨ ਓਬਾਮਾ ਸਾਹਿਬ ਛਿਆਸਠਵੇਂ ਗਣਤੰਤਰ ਦਿਵਸ ਤੇ। ਅੱਗੇ, ਦੋ ਹਜ਼ਾਰ ਵੀਹ ਵਿੱਚ ਕੋਵਿਡ ਮਹਾਮਾਰੀ ਦੌਰਾਨ ਫੈਲਣ ਤੇ ਭਾਰਤ ਨੇ ਅਮਰੀਕਾ ਨੂੰ ਹਾਈਡਰੋਕਸੀਕਲੋਰੋਕੁਇਨ ਦਵਾਈ ਭੇਜੀ ਸੀ। ਯਸ, ਇਹ ਸਹੀ ਹੈ। ਚੌਦਾਂ ਦਾ ਆਨਸਰ ਸਹੀ ਹੈ। ਅਗਲਾ ਪ੍ਰਸ਼ਨ ਹੈ, ਅਮਰੀਕਾ ਨੇ ਭਾਰਤ ਨੂੰ ਕੋਵਿਡ ਮਹਾਮਾਰੀ ਰੋਕਣ ਲਈ ਪੰਜ ਪੁਆਇੰਟ ਨੌ ਮਿਲੀਅਨ ਡਾਲਰ ਦੀ ਮਦਦ ਕੀਤੀ ਸੀ, ਤੇ ਅਮਰੀਕਾ ਨੇ ਭਾਰਤ ਦੀ ਮਦਦ ਕੀਤੀ ਸੀ, ਇਹ ਵੀ ਟਰੂ ਹੈ। ਚਲੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈ, ਉੱਨੀ ਸੌ ਬਾਹਠ ਦੇ ਚੀਨ ਯੁੱਧ ਵਿੱਚ ਸਾਬਕਾ ਸੋਵੀਅਤ ਸੰਘ ਦੁਆਰਾ ਭਾਰਤ ਦਾ ਸਮਰਥਨ ਕੀਤਾ ਗਿਆ ਸੀ। ਗਲਤ ਹੈ। ਚੀਨ ਦਾ ਫੇਵਰ 'ਚ ਸੀ ਸੋਵੀਅਤ ਸੰਘ, ਕਿਉਂਕਿ ਚੀਨ ਵੀ ਸੋਵੀਅਤ ਆਪਣੇ ਸਾਮਵਾਦੀ ਦੇਸ਼ ਤੇ ਉਹ ਵੀ, ਤੇ ਇਸ ਲਈ ਆਨਸਰ ਗਲਤ ਹੈ। ਉੱਨੀ ਸੌ ਬਾਹਠ ਦੇ ਭਾਰਤ ਚੀਨ ਯੁੱਧ ਵਿੱਚ ਸਾਬਕਾ ਸੋਵੀਅਤ ਸੰਘ ਦੁਆਰਾ ਭਾਰਤ ਦਾ ਸਮਰਥਨ ਕੀਤਾ ਗਿਆ ਸੀ। ਨਹੀਂ, ਇਹ ਆਨਸਰ ਗਲਤ ਹੈ, ਯਾਦ ਰੱਖਣਾ। ਉੱਨੀ ਸੌ ਇਕਹੱਤਰ ਵਿੱਚ ਭਾਰਤ ਤੇ ਸਾਬਕਾ ਸੋਵੀਅਤ ਸੰਘ ਦੁਆਰਾ ਕੀਤੀ ਸ਼ਾਂਤੀ ਮਿੱਤਰਤਾ ਸਹਿਯੋਗ ਸੰਧੀ ਤੇ ਦਸਤਖਤ ਕੀਤੇ ਸਨ, ਇਹ ਸਹੀ ਹੈ। ਉੱਨੀ ਸੌ ਇਕਹੱਤਰ ਵਿੱਚ ਭਾਰਤ ਪਾਕ ਯੁੱਧ ਦੌਰਾਨ ਸਾਬਕਾ ਸੋਵੀਅਤ ਸੰਘ ਦੁਆਰਾ ਪਾਕਿਸਤਾਨ ਦਾ ਸਮਰਥਨ ਕੀਤਾ ਗਿਆ ਸੀ। ਗਲਤ ਹੈ, ਭਾਰਤ ਦਾ ਸਾਥ ਸਮਰਥਨ ਕੀਤਾ ਗਿਆ ਸੀ। ਕਸ਼ਮੀਰ ਮੁੱਦੇ ਤੇ ਰੂਸ ਦੁਆਰਾ ਸਦਾ ਹੀ ਭਾਰਤ ਦਾ ਸਾਥ ਦਿੱਤਾ ਗਿਆ ਹੈ, ਇਹ ਸਹੀ ਹੈ। ਰੂਸ ਦੁਆਰਾ ਸੈਨਿਕ ਖੇਤਰ ਵਿੱਚ ਭਾਰਤ ਨੂੰ ਰੂਸ ਦੁਆਰਾ ਸੈਨਿਕ ਖੇਤਰ ਵਿੱਚ ਭਾਰਤ ਨੂੰ ਵਿਆਪਕ ਸੈਨਿਕ ਸਹਾਇਤਾ ਪ੍ਰਦਾਨ ਕੀਤੀ ਗਈ ਹੈ, ਇਹ ਵੀ ਸਹੀ ਹੈ। ਬੀਵੇਂ ਦਾ ਆਨਸਰ ਸਹੀ ਹੈ। ਰੂਸ ਦੁਆਰਾ ਸੈਨਿਕ ਖੇਤਰ ਵਿੱਚ ਭਾਰਤ ਨੂੰ ਵਿਆਪਕ ਸੈਨਿਕ ਸਹਾਇਤਾ ਪ੍ਰਦਾਨ ਕੀਤੀ ਗਈ ਹੈ, ਇਹ ਆਨਸਰ ਸਹੀ ਹੈ। ਰੂਸ ਦੁਆਰਾ ਭਾਰਤ ਨੂੰ ਸੁਰੱਖਿਆ ਪਰਿਸ਼ਦ ਦਾ ਸਥਾਈ ਮੈਂਬਰ ਬਣਾਏ ਜਾਣ ਦਾ ਵਿਰੋਧ ਕੀਤਾ ਗਿਆ, ਗਲਤ ਹੈ। ਅੱਗੇ, ਉੱਨੀ ਸੌ ਬਾਹਠ ਵਿੱਚ ਭਾਰਤ ਚੀਨ ਦੇ ਯੁੱਧ ਸਮੇਂ ਭਾਰਤ ਨੂੰ ਅਮਰੀਕਾ ਨੇ ਸਹਾਇਤਾ ਦਿੱਤੀ ਸੀ। ਯੈਸ, ਇਹ ਸਹੀ ਹੈ। ਉਦੋਂ ਜਦੋਂ ਰਸ਼ੀਆ ਸਾਥ ਸਾਥ ਦੇਣ ਲਈ ਨਹੀਂ ਆਇਆ ਤੇ ਰੂਸ ਨੇ ਸਾਡਾ ਆਪਣਾ ਅਮਰੀਕਾ ਨੇ ਸਾਥ ਦਿੱਤਾ ਸੀ। ਉੱਨੀ ਸੌ ਤਰਾਨਵੇਂ ਵਿੱਚ ਭਾਰਤ ਰੂਸ ਮਿੱਤਰਤਾ ਸੰਧੀ ਹੋਈ ਸੀ। ਯੈਸ, ਇਹ ਸਹੀ ਹੈ। ਅੱਗੇ ਹੈ, ਭਾਰਤ ਪਾਕਿਸਤਾਨ ਕਾਰਗਿਲ ਯੁੱਧ ਸਮੇਂ ਰੂਸ ਨੇ ਪਾਕਿਸਤਾਨ ਨੂੰ ਸਹਾਇਤਾ ਦਿੱਤੀ ਸੀ। ਗਲਤ ਹੈ, ਰੂਸ ਨੇ ਭਾਰਤ ਨੂੰ ਸਹਾਇਤਾ ਦਿੱਤੀ ਸੀ। ਤੇ ਅੱਗੇ ਹੈ, ਪੱਛਮੀ ਦੇਸ਼ਾਂ ਦੇ ਤਿੱਖੇ ਵਿਰੋਧ ਦੇ ਹੁੰਦੇ ਹੋਏ ਵੀ ਰੂਸ ਨੇ ਭਾਰਤ ਦੀ ਪਰਮਾਣੂ ਨੀਤੀ ਦਾ ਸਮਰਥਨ ਕੀਤਾ ਸੀ। ਇਹ ਵੀ ਸਹੀ ਹੈ। ਤੇ ਇਸ ਪ੍ਰਕਾਰ ਅਸੀਂ ਦੇਖਦੇ ਹਾਂ ਕਿ ਸਾਡਾ ਸੰਬੰਧ ਦੇਖਿਆ ਕਿ ਕਿਵੇਂ ਦੋਵਾਂ ਦੇਸ਼ਾਂ ਨਾਲ ਰਿਹਾ ਹੈ। ਤਾਂ ਹੁਣ ਦੋਵੇਂ ਦੇਸ਼ਾਂ ਨਾਲ ਸਾਡਾ ਮਿੱਤਰਤਾਪੂਰਵਕ ਸੰਬੰਧ ਹੈ। ਤੇ ਇਹ ਸੀ ਭਾਰਤ ਅਤੇ ਭਾਰਤ ਅਤੇ ਅਮਰੀਕਾ ਤੇ ਰੂਸ ਨਾਲ ਸੰਬੰਧ ਭਾਰਤ ਦੇ, ਰਾਈਟ। ਤੇ ਇਹਦੇ ਨਾਲ ਕੋਈ ਰਿਲੇਟਡ ਪ੍ਰਸ਼ਨ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਮਿਲਦੇ ਅਗਲੀ ਵੀਡੀਓ 'ਚ। Till then take care, bye bye, thank you.